ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਬਾਕੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਮੇਰੀ ਭੈਣ ਜੀ ਨੇ ਚੈਨਲ ਸ਼ੁਰੂ ਕੀਤਾ ਆ ਹਨਾ, ਤੇ ਉਹ ਵਲੋਗ ਬਣਾਉਂਦੇ ਆ, ਪਰ ਇਹ ਆ ਕਿ ਰੂਟੀਨ ਵਾਈਜ਼ ਨਹੀਂ ਬਣਾਉਂਦੇ, ਵਿੱਚੇ ਹੀ ਉਹਨਾਂ ਦਾ ਕਦੀ ਕਦੀ ਜਿੱਦਾਂ ਕੰਮ ਹੋਰ ਹੋਣ ਕਰਕੇ ਤੇ ਉਹਨਾਂ ਦੀ ਰੂਟੀਨ ਟੁੱਟ ਜਾਂਦੀ ਆ। ਤੇ ਬੜੇ ਵਧੀਆ ਚੱਲਦੇ ਵੀ ਆ, ਤੁਸੀਂ ਬੜਾ ਪਿਆਰ ਦਿੰਦੇ ਹੋ, ਪਰ ਫਿਰ ਜਦੋਂ ਗੈਪ ਪੈ ਜਾਂਦਾ ਆ ਨਾ, ਫਿਰ ਉਹਨਾਂ ਦੇ ਮਤਲਬ ਚੈਨਲ ਜਿਹੜੇ ਆ ਉਹ ਰੀਚ ਡਾਊਨ ਹੋ ਜਾਂਦੀ ਆ। ਤੇ ਬਾਕੀ ਉਹ ਬੜੀ ਮਿਹਨਤ ਕਰਦੇ ਨੇ, ਉਹਨਾਂ ਨੂੰ ਅਸਲ ਦੇ ਵਿੱਚ ਨਾ ਇਸ ਚੀਜ਼ ਦੇ ਵਿੱਚ ਖੁਸ਼ੀ ਮਿਲਦੀ ਆ। ਉਹ ਬਿਜ਼ੀ ਬੜਾ ਰਹਿਣਾ ਚਾਹੁੰਦੇ ਨੇ, ਆਪਣੇ ਆਪ ਨੂੰ ਬਿਜ਼ੀ ਰੱਖਣਾ ਚਾਹੁੰਦੇ ਆ ਕਿ ਚੱਲ ਮੈਂ ਕਿਸੇ ਨਾ ਕਿਸੇ ਕੰਮੇ ਲੱਗੀ ਰਵਾਂ, ਵਿਹਲਿਆਂ ਨੇ ਆਪਾਂ ਕੀ ਕਰਨਾ ਆ। ਤੇ ਤਾਂ ਕਰਕੇ ਫਿਰ ਉਹਨਾਂ ਦਾ ਮਨ ਹੁੰਦਾ ਕਿ ਮੈਂ ਕੰਮ ਕਰਾਂ, ਤੇ ਪਰ ਕੰਮ ਕਰਨ ਨੂੰ ਜੀ ਵੀ ਤਾਂ ਹੀ ਕਰਦਾ ਜ਼ਿਆਦਾ, ਮਤਲਬ ਹੌਸਲਾ ਤਾਂ ਹੀ ਮਿਲਦਾ ਜੇ ਉਹਨੂੰ ਸਪੋਰਟ ਮਿਲੇ ਕੰਮ ਨੂੰ, ਹਨਾ। ਤੇ ਚਲੋ ਤੁਸੀਂ ਵੈਸੇ ਬੜਾ ਹੀ ਸਪੋਰਟ ਕੀਤੀ ਆ, ਤੇ ਗਾਂਹ ਵੀ ਹੁਣ ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਦੀਦੀ ਹੁਣਾਂ ਨੇ ਇੱਕ ਵਲੌਗ ਬਣਾਇਆ ਆਪਣੇ ਘਰ ਦਾ Home tour, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਮਤਲਬ Home tour ਦੇਖਿਓ, ਮੰਗਿਆ ਵੀ ਆ ਤੇ ਪਿਆਰ ਵੀ ਦਿਓ, ਹਨਾ ਹੈਪੀ?
ਹਾਂਜੀ।
ਤੇ ਨਾਲੇ ਹੈਪੀ ਬਾਰੇ ਪੁੱਛਦੇ ਸੀ ਵੀ ਹੈਪੀ ਕੌਣ ਆ, ਤੇ ਇਹ ਮੇਰਾ ਭਣੇਵਾਂ ਆ, ਤੇ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ। ਬਾਕੀ ਆਪਾਂ ਅੱਜ ਵੀਡੀਓ ਸ਼ੂਟ ਕਰਦੇ ਪਏ ਸੀ ਤੇ ਉਹ ਕਹਿੰਦੇ ਚੱਲ ਤੁਸੀਂ ਇੰਨਾ ਕੁ ਇੱਕ ਕਲਿੱਪ ਬਣਾ ਕੇ ਸਾਨੂੰ ਦੱਸਿਓ।
ਦੀਦੀ ਹੁਣਾਂ ਦੇ ਜਿਹੜੇ ਵਲੌਗ ਆ ਮੈਂ ਵੇਖੇ ਕਈ ਵਾਰੀ, ਬਹੁਤ ਵਧੀਆ ਹੁੰਦੇ। ਉਹਨਾਂ ਚੋਂ ਨੌਲੇਜ ਬੜੀ ਮਿਲਦੀ ਹੈ ਨਾ ਉਹਨਾਂ ਨੂੰ, ਜਿੱਦਾਂ ਘਰੇਲੂ ਚੀਜ਼ਾਂ ਦੀ ਬੜੀ ਜਾਣਕਾਰੀ ਆ, ਦੇਸੀ ਨੁਸਖੇ ਜਿਹੜੇ ਹੁੰਦੇ ਆ, ਇਹਨਾਂ ਦੀ ਬੜੀ ਜਾਣਕਾਰੀ ਆ, ਬਹੁਤ ਵਧੀਆ ਲੱਗਦੇ ਆ।
ਹਾਂਜੀ, ਬੜੀ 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 ਜ਼ਿਆਦਾ। ਹੂੰ ਉਹ ਜਦੋਂ ਵੀ ਸਾਡੇ ਕੋਲ ਆਉਂਦੇ ਆ ਤੇ ਬਸ ਉਹਨਾਂ ਨੇ ਸਾਨੂੰ ਇਹੋ ਹੀ ਦੱਸਣਾ ਹੁੰਦਾ, ਆਹ ਚੀਜ਼ ਖਾਇਆ ਪੀਆ ਕਰੋ, ਆਹ ਚੀਜ਼ ਵਧੀਆ, ਆਹ ਨਹੀਂ ਵਧੀਆ।
ਆਹੋ, ਵਧੀਆ ਸਗੋਂ ਤੇ।
ਤੇ ਚਲੋ ਮੈਂ ਤੇ ਆਨੀ ਆ ਇਦਾਂ ਹੀ ਉਹ ਰੁੱਝੇ ਰਹਿਣ ਤੇ ਆਪਣੇ ਕੰਮ ਨੂੰ ਲੱਗੇ ਰਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਤੁਹਾਨੂੰ ਲਗਭਗ ਮੇਰੀ ਛੋਟੀ ਸਿਸਟਰ ਸੰਦੀਪ ਤੇ ਦੀਦੀ ਜੀਤਾ, ਉਹਨਾਂ ਦੋਨਾਂ ਨੇ ਦੱਸ ਹੀ ਦਿੱਤਾ ਆ ਕਿ ਮੈਂ ਅੱਜ ਆਪਣੇ ਘਰ ਦਾ Home tour ਜਿਹੜਾ ਕਰਵਾ ਰਹੀ ਹਾਂ। ਤੇ ਸਾਰੇ ਜਾਣੇ ਆਪਾਂ ਚਲੋ ਦੇਖਦੇ ਹਾਂ ਤੇ ਇੰਟਰੋਡਕਸ਼ਨ ਕਰਾਉਂਦੇ ਹਾਂ ਕਿ ਆਪਣਾ ਘਰ ਦਾ ਕਿਵੇਂ ਦਾ ਸਾਡਾ ਵਿਊ ਆ ਤੇ ਸਾਡਾ ਛੋਟਾ ਜਿਹਾ ਜਿਹੜਾ ਪਰਿਵਾਰ ਆ ਤਿੰਨਾਂ ਫੈਮਲੀਆਂ ਦਾ, ਕਿਵੇਂ ਆਪਾਂ ਐਡਜਸਟ ਕਰ ਰਹੇ ਹਾਂ ਆਪਣੇ ਘਰੇ। ਮੈਂ ਛੱਤ ਤੇ ਆਈ ਸੀ ਕੱਪੜੇ ਸੁੱਕਣੇ ਪਾਉਣ, ਤੇ ਆਪਾਂ ਹੁਣ ਵੇਖਦੇ ਹਾਂ ਹੇਠਾਂ ਜੋਰਾਂ ਸ਼ੋਰਾਂ ਦੇ ਨਾਲ ਕੰਮ ਚੱਲਣ ਡਿਆ ਆ ਤੇ ਨਾਲ ਦੀ ਨਾਲ ਵਿਊ ਵੀ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਦਿਖਾ ਰਹੀ ਹਾਂ ਕਿ ਹਰਪ੍ਰੀਤ ਦਾ ਜਿਹੜਾ ਆ ਸੁਨਹਿਰਾ ਸੋਤਰਾ ਬੜੀ ਰੀਝ ਦੇ ਨਾਲ ਇਹਨੇ ਮੰਗਵਾਇਆ ਆ, ਤੇ ਹੁਣ ਤੇ ਆਪਣੀ ਮਾਸੀ ਜੀ ਦੇ ਕੋਲ ਗਿਆ ਆ। ਜਦੋਂ ਇਹਦਾ ਮਨ ਕਰਦਾ ਆ ਤੇ ਆਪਣੀ ਦੇਗ ਤਿਆਰ ਕਰਕੇ ਤੇ ਫਿਰ ਸਾਰੇ ਪਰਿਵਾਰ ਨੂੰ ਵੀ ਪਿਆਉਂਦਾ ਆ। ਤੇ ਨਾਲ ਦੀ ਨਾਲ ਸਭ ਤੋਂ ਪਹਿਲਾਂ ਆਪਾਂ ਆਪਣਾ ਗੈਸਟ ਰੂਮ ਦਿਖਾਉਂਦੇ ਹਾਂ।
ਇਹ ਸਾਡੇ ਮੰਮੀ ਜੀ ਆ। ਇਸ ਟਾਈਮ ਸਾਡੇ ਕੋਲ ਦੁਨਿਆਵੀ ਤੌਰ 'ਤੇ ਤਾਂ ਹੈ ਨਹੀਂ ਆ, ਲੇਕਿਨ ਸਾਡੇ ਮਨਾਂ ਦੇ ਵਿੱਚ ਹੈ ਆ, ਐਕਸਪਾਇਰ ਹੋ ਚੁੱਕੇ ਆ। ਅਤੇ ਇਹ ਸਾਡੇ ਡੈਡੀ ਜੀ ਆ ਅਤੇ ਮੰਮੀ ਜੀ ਉਹਨਾਂ ਦੀ ਤਸਵੀਰ ਲੱਗੀ ਹੋਈ ਆ। ਇਹ ਸਾਡਾ ਆਪਣਾ ਇੱਕ ਹੋਰ ਚੈਨਲ ਹੈ ਐਸ ਸੀ ਕੇ ਬ੍ਰਦਰ। ਜਦੋਂ ਦਸ ਹਜ਼ਾਰ ਸਬਸਕ੍ਰਾਈਬਰ ਹੋਏ ਸੀਗੇ ਅਤੇ ਆਪਾਂ ਤਸਵੀਰ ਜਿਹੜੀ ਉਹ ਬਣਵਾਈ ਸੀਗੀ। ਟੀਮ ਆਪਣੇ ਕੋਲ ਨਾ ਹੋਣ ਦਾ ਕਰਕੇ ਉਹ ਚੈਨਲ ਵਾਲੇ ਉਹ ਚੈਨਲ 'ਤੇ ਜਿਹੜਾ ਕੰਮ ਆਪਣਾ ਬੰਦ ਆ ਇਸ ਟਾਈਮ। ਅਤੇ ਬਾਕੀ ਪਰਿਵਾਰ ਦੇ ਵਿੱਚ ਸਾਡੇ ਜਿਹੜੇ ਸੁੱਖ ਨਾਲ ਬਹੁਤ ਵਧੀਆ ਦੇ ਨਾਲ ਜਿਹੜਾ ਵਾ ਐਡਜਸਟਮੈਂਟ ਹੋ ਜਾਂਦੀ ਆ। ਸਾਡੇ ਕੋਲ ਤਿੰਨ ਫੈਮਲੀਆਂ ਆ ਅਤੇ ਵੱਡੇ ਭਾਅ ਜੀ ਆ ਅਤੇ ਵੱਡੇ ਭਾਅ ਜੀ ਹੁਣੀ ਜਿਹੜੇ ਆ ਉਹਨਾਂ ਦਾ ਇੱਕ ਬੇਟਾ ਆ ਅਤੇ ਜਿਹੜੇ ਸਭ ਤੋਂ ਛੋਟੇ ਭਾਅ ਜੀ ਆ ਉਹਨਾਂ ਦਾ ਇੱਕ ਬੇਟਾ ਅਤੇ ਇੱਕ ਬੇਟੀ ਆ। ਇਹ ਉਹਨਾਂ ਵਾਲਾ ਰੂਮ ਆ। ਪੱਖੇ ਦੀ ਆਵਾਜ਼ ਬੰਦ ਕਰਕੇ। ਅਮਾਨਤਪ੍ਰੀਤ ਸਾਡੀ ਇਕਲੌਤੀ ਬੱਚੀ ਹੈ ਇਸ ਪਰਿਵਾਰ ਦੇ ਤਿੰਨਾਂ ਭਰਾਵਾਂ ਦੀ ਭੈਣ, ਅਤੇ ਉਹ ਇਸ ਟਾਈਮ ਸਕੂਲ ਆਪਣੇ ਕਾਲਜ ਗਈ ਆ। ਇੱਥੇ ਹੁੰਦੀ ਤਾਂ ਵਲੋਗ ਦੇ ਵਿੱਚ ਜ਼ਰੂਰ ਉਹਨੇ ਆਉਣਾ, ਕਿਉਂਕਿ ਉਹਨੂੰ ਵਲੋਗ ਸ਼ੂਟ ਕਰਨਾ ਬਹੁਤ ਵਧੀਆ ਲੱਗਦਾ ਆ। ਅਤੇ ਬਾਕੀ ਦੇ ਜਿਹੜੇ ਮੈਂਬਰ ਆ ਵਲੋਗ ਵਿੱਚ ਇਸ ਕਰਕੇ ਨਹੀਂ ਆਏ ਕਿਉਂਕਿ ਸਾਰੇ ਅਜੇ ਆਪਣਾ ਕੰਮ ਧੰਦਾ ਨਿਪਟਾ ਰਹੇ ਆ ਅਤੇ ਕੁਝ ਰੈਡੀ ਸੈਡੀ ਵੀ ਹੋਣ ਵਾਲੇ ਆ। ਬਾਕੀ ਆਪਣੇ ਕਮਰਿਆਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਡਿਜ਼ਾਇਨ ਕੀਤਾ ਆ, ਵਧੀਆ ਮੋਡੀਫਾਈ ਕਰਵਾਏ ਆ ਅਤੇ ਸਾਨੂੰ ਤਾਂ ਬਹੁਤ ਵਧੀਆ ਲੱਗਦੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੇ ਲੱਗੇ। ਚੌਵਾਂ ਜਾਣਿਆਂ ਦਾ ਇੱਕ ਰੂਮ ਆ ਅਤੇ ਕਾਫੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਸਾਰਾ ਪਰਿਵਾਰ ਜਿਹੜਾ ਆਪਾਂ ਇਕੱਠੇ ਰਹਿ ਕੇ ਅਤੇ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ। ਰੂਮ ਸਾਡੇ ਕੋਲ ਇੱਕ ਇੱਕ ਹੀ ਮਤਲਬ ਕਿ ਆ ਰਿਹਾ ਆ, ਲੇਕਿਨ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਵਾ ਗੁਜ਼ਾਰਾ ਹੋ ਰਿਹਾ, ਕਿਉਂਕਿ ਕਾਫੀ ਮਤਲਬ ਕਿ ਪੁਰਾਣੇ ਆ ਕਮਰੇ। ਅਤੇ ਇਹ ਵਾਲਾ ਜਿਹੜਾ ਕਮਰਾ ਆ ਸਾਡੇ ਵੱਡੇ ਭਾਅ ਜੀ ਹੋਣੀ, ਅਤੇ ਇਹ ਵੀ ਤਿੰਨ ਜਾਣਿਆਂ ਦਾ ਰੂਮ ਆ। ਵੱਡੇ ਭਾਅ ਜੀ ਆ ਅਤੇ ਉਹਨਾਂ ਦਾ ਬੇਟਾ ਅਤੇ ਵਾਈਫ।
ਭਾਜੀ ਹੋਣੀ ਮਰਚੈਂਟ ਨੇਵੀ 'ਚ ਕੰਮ ਕਰਦੇ ਆ ਅਤੇ ਨਾਲ ਦੀ ਨਾਲ ਜਦੋਂ ਵੀ ਛੁੱਟੀ ਆਉਂਦੇ ਆ ਅਤੇ ਆਪਾਂ ਸਾਰੇ ਇਕੱਠੇ ਹੀ ਇਸ ਘਰ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਕਿ ਰਲ ਮਿਲ ਕੇ ਆਪਣਾ ਟਾਈਮ ਪਾਸ ਕਰਦੇ ਹਾਂ। ਇਹ ਸਾਡਾ ਹਾਲ ਆ, ਮਤਲਬ ਕਿ ਪਹਿਲਾਂ ਆਪਾਂ ਇਹਨੂੰ ਬਰਾਂਡਾ ਹੀ ਬੋਲਦੇ ਹਾਂ, ਹੁਣ ਤਾਂ ਲੋਬੀ ਜਾਂ ਕੁਝ ਵੀ ਕਹਿ ਲੈਂਦੇ ਆ ਸਾਰੇ। ਇਹ ਵਾਲਾ ਆ ਗਿਆ ਜੀ ਸਾਡਾ ਆਪਣਾ ਰੂਮ। ਇਹ ਵੀ ਸਾਡਾ ਤਿੰਨਾਂ ਜਾਣਿਆਂ ਦਾ ਆ, ਬੇਟਾ ਹਰਪ੍ਰੀਤ ਅਤੇ ਸਰਦਾਰ ਜੀ, ਅਤੇ ਨਾਲ ਦੀ ਨਾਲ ਵਾਹਿਗੁਰੂ ਜੀ ਦਾ ਜਿਹੜਾ ਆ ਸਥਾਨ। ਇਹ ਵੀ ਤਿੰਨਾਂ ਜਾਣਿਆਂ ਦਾ ਰੂਮ ਆ ਅਤੇ ਬਹੁਤ ਵਧੀਆ, ਇਹਦੇ ਵਿੱਚ ਵੀ ਆਪਾਂ ਐਡਜਸਟਮੈਂਟ ਕਰ ਲੈਂਦੇ ਹਾਂ। ਹਰਪ੍ਰੀਤ ਨੇ ਬੜੇ ਸ਼ੌਂਕ ਦੇ ਨਾਲ ਆਪਣੀ ਜਿਹੜੀ ਤਸਵੀਰ ਜੁਗਨੀ ਦੇ ਨਾਲ ਬਣਵਾਈ ਆ, ਬਣਵਾ ਕੇ ਅਤੇ ਵਾਲਪੇਪਰ ਦੇ ਵਿੱਚ ਲਵਾਈ ਸੀਗੀ। ਜੁਗਨੀ ਇਸ ਟਾਈਮ ਸਾਡੇ ਸਾਡੇ ਕੋਲ ਨਹੀਂ ਹੈਗੀ ਵਿਚਾਰੀ, ਮਤਲਬ ਕਿ ਇਸ ਦੁਨੀਆ 'ਚ ਹੈ ਨਹੀਂ ਹੁਣ। ਅਤੇ ਵੇਖ ਸਕਦੇ ਹੋ ਕਿ ਇਹ ਸਾਡੇ ਕਮਰੇ ਦੀ ਲੁੱਕ ਆ। ਕਾਫੀ ਭੈਣ ਭਰਾ ਕਹਿੰਦੇ ਸੀਗੇ ਅਤੇ ਤਾਂ ਕਰਕੇ ਮੈਂ ਅੱਜ ਇਹ ਵਲੋਗ ਜਿਹੜਾ ਆ ਸ਼ੂਟ ਕੀਤਾ ਆ। ਅਤੇ ਨਾਲ ਦੀ ਨਾਲ ਸਾਡਾ ਜਿਹੜਾ ਸਟੋਰ ਰੂਮ, ਸਟੋਰ ਰੂਮ ਕਾਫੀ ਜਿਹੜਾ ਸਾਡਾ ਖੁੱਲ੍ਹਾ ਆ। ਜਿਵੇਂ ਸਾਡੇ ਪਰਿਵਾਰ ਦੇ ਜੀਅ ਮਤਲਬ ਵਧੀਆ ਰਲ ਮਿਲ ਕੇ ਐਨ ਖੁੱਲ੍ਹਾ ਟਾਈਮ ਪਾਸ ਕਰਦੇ, ਉਸੇ ਤਰ੍ਹਾਂ ਆਪਾਂ ਸਟੋਰ ਰੂਮ ਵੀ ਜਿਹੜਾ ਬਿਲਕੁਲ ਖੁੱਲ੍ਹਾ ਬਣਾਇਆ ਹੋਇਆ ਆ। ਸਟੋਰ ਰੂਮ ਦੇ ਵਿੱਚ ਥੋੜ੍ਹੀ ਜਿਹੀ ਲਾਈਟ ਦੀ ਪ੍ਰੋਬਲਮ ਆਉਣ ਦਾ ਕਰਕੇ ਇਹਦੀਆਂ ਲਾਈਟਾਂ ਜਿਹੜੀਆਂ ਵਾ ਕਾਫੀ ਮਤਲਬ ਕਿ ਸੜ ਚੁੱਕੀਆਂ ਵਾ ਅਤੇ ਇਹਦੀ ਲੁੱਕ ਥੋੜ੍ਹੀ ਘੱਟ ਨਜ਼ਰ ਆ ਰਹੀ ਆ। ਫਾਈਨਲੀ ਆਪਣੇ ਕੋਲ ਹੈਗੇ ਆ ਪੰਜ ਰੂਮ। ਇੱਕ ਸਾਡੇ ਕੋਲ ਜਿਹੜਾ ਆਉਣ ਜਾਣ ਵਾਲਾ ਰੂਮ ਆ, ਜਦੋਂ ਵੀ ਕੋਈ ਗੈਸਟ ਆਉਂਦੇ ਨੇ ਅਤੇ ਕਾਫੀ ਵਧੀਆ ਤਰੀਕੇ ਦੇ ਨਾਲ ਆਪਾਂ ਹੈਂਡਲ ਕਰ ਲੈਂਦੇ ਹਾਂ, ਹੈ ਨਾ। ਅਤੇ ਬਾਕੀ ਜਿਹੜਾ ਬਾਹਰ ਦਾ ਵਿਊ ਆ, ਬਾਹਰ ਥੋੜ੍ਹਾ ਕੰਮ ਸਾਡਾ ਜਿਹੜਾ ਹੈ ਉਹ ਰੁਕਿਆ ਪਿਆ ਆ। ਵਾਲਪੇਪਰ ਅਸੀਂ ਲਵਾ ਲਿਆ ਸੀਗਾ, ਲੇਕਿਨ ਬਰਸਾਤਾਂ ਹੋਣ ਦੇ ਚੱਕਰ ਵਿੱਚ ਮੁੜ ਕੇ ਮਿਸਤਰੀਆਂ ਦਾ ਕੰਮ ਜਿਹੜਾ ਰੁਕ ਗਿਆ। ਇਸ ਕਰਕੇ ਥੋੜ੍ਹੀਆਂ ਕੰਧਾਂ ਜਿਹੜੀਆਂ ਸਾਫ਼ ਨਜ਼ਰ ਨਹੀਂ ਆਉਣੀਆਂ, ਕਾਫੀ ਮਤਲਬ ਬਰਸਾਤ ਦਾ ਕਰਕੇ ਹਰੀਆਂ ਹਰੀਆਂ ਹੋ ਚੁੱਕੀਆਂ ਵਾ। ਅਤੇ ਨਾਲ ਦੀ ਨਾਲ ਸਾਫ਼ ਸਫਾਈ ਜਿਹੜੀ ਆ ਉਹ ਹੁਣ ਜ ਮਤਲਬ ਕਿ ਚਾਲੂ ਹੀ ਆ। ਧੁੱਪਾਂ ਲੱਗ ਰਹੀਆਂ ਵਾ ਅਤੇ ਆਪਾਂ ਨਾਲ ਦੀ ਨਾਲ ਆਪਣਾ ਜਿਹੜਾ ਸਮਾਨ ਸੁਕਾ ਕੇ ਅਤੇ ਕਮਰਿਆਂ ਵਿੱਚ ਰੱਖ ਲਿਆ ਵਾ। ਭੈਣ ਭਰਾ ਜਿਹੜੇ ਵਿਚਾਰੇ ਹੜ੍ਹਾਂ ਦੇ ਨਾਲ ਪੀੜਤ ਨੇ, ਪਰਮਾਤਮਾ ਕਰੇ ਉਹਨਾਂ ਦਾ ਵੀ ਜਿਹੜਾ ਆ ਸਾਰਾ ਕੁਛ ਵਧੀਆ ਹੋ ਜੇ। ਬਾਕੀ ਜਿਹੜੀ ਰਸੋਈ ਆ, ਰਸੋਈ ਮੈਂ ਇੱਥੇ ਜਦੋਂ ਵੀਡੀਓ ਬਣਾਉਂਦੀ ਉਹ ਤਾਂ ਤੁਸੀਂ ਵੇਖ ਹੀ ਚੁੱਕੇ ਹੋ। ਰਸੋਈ ਦਾ ਕੰਮ ਵੀ ਅਜੇ ਪੈਂਡਿੰਗ ਦੇ ਵਿੱਚ ਹੀ ਪਿਆ ਆ। ਇਹ ਸਾਡਾ ਆਪਣਾ ਹੈਗਾ ਵਾ ਪੁਰਾਣਾ, ਜਿਵੇਂ ਆਪਾਂ ਬੋਲਦੇ ਬਰਾਂਡਾ। ਬਰਾਂਡੇ ਦੇ ਵਿੱਚ ਸਾਡਾ ਸਾਰਾ ਹੀ ਮਤਲਬ ਕਿ ਆਉਣ ਜਾਣ ਵਾਲੇ ਸਾਧਨ ਜਿਹੜੇ ਲੱਗੇ ਹੋਏ ਆ। ਸਾਧਨ ਲੱਗੇ, ਰੰਗ ਭਾਗ ਲੱਗੇ ਵਾਹਿਗੁਰੂ ਦੇ ਬਹੁਤ ਵਧੀਆ ਤਰੀਕੇ ਦੇ ਨਾਲ। ਵਲੋਗ ਬਣਾਉਂਦਿਆਂ ਥੋੜ੍ਹਾ ਜਿਹਾ ਨਰਵਸ ਸੀਗੀ ਮੈਂ, ਕਿਉਂਕਿ ਆਪਾਂ ਕਦੇ ਇੱਦਾਂ ਮਤਲਬ ਕਿ ਸ਼ੂਟ ਨਹੀਂ ਕੀਤਾ। ਅਤੇ ਰੂਮ ਆਪਾਂ ਆਪਣੇ ਸਾਰੇ ਦਿਖਾ ਚੁੱਕੇ ਹਾਂ, ਜਿਹੜਾ ਆਪਣਾ ਘਰ ਦਾ ਸੀਨ ਹੈ ਉਹ ਵੀ ਸਾਰਾ ਦਿਖਾ ਚੁੱਕੇ ਹਾਂ। ਗੱਲ ਇਹ ਨਹੀਂ ਹੁੰਦੀ ਕਿ ਮਤਲਬ ਘਰ ਵਧੀਆ ਵਾ ਜਾਂ ਮਾੜਾ ਜਾਂ ਕਿੱਦਾਂ ਦਾ, ਗੱਲ ਇਹ ਆ ਕਿ ਪਰਿਵਾਰ ਦੇ ਜੀਅ ਰਲ ਮਿਲ ਕੇ ਖੁਸ਼ੀ ਖੁਸ਼ੀ ਜਦੋਂ ਆਪਾਂ ਆਪਣੇ ਘਰੇ ਵਧੀਆ ਤਰੀਕੇ ਨਾਲ ਰਹਿੰਦੇ ਹਾਂ ਨਾ, ਅਤੇ ਸਕੂਨ ਉਹਨਾਂ ਗੱਲਾਂ ਵਿੱਚ ਹੀ ਆ। ਵਾਲਪੇਪਰ ਲੱਗਾ ਹੋਏ, ਚਾਹੇ ਪੱਥਰ ਲੱਗਾ ਹੋਏ, ਚਾਹੇ ਮਤਲਬ ਭਾਵੇਂ ਕੱਚਾ ਹੀ ਘਰ ਹੋਵੇ, ਹੈ ਨਾ, ਮੇਨ ਗੱਲ ਆ ਕਿ ਪਰਿਵਾਰਾਂ ਦਾ ਸਲੂਕ, ਪਰਮਾਤਮਾ ਦਾ ਨਾਮ, ਬਾਣੀ ਸਿਮਰਨ ਘਰ ਦੇ ਵਿੱਚ ਚੱਲਦਾ ਹੋਏ ਤੇ ਸਾਰਾ ਕੁਛ ਹੀ ਵਧੀਆ ਆ। ਅਤੇ ਸਾਨੂੰ ਵਾਹਿਗੁਰੂ ਜੀ ਨੇ ਇੰਨਾ ਕੁ ਜ਼ਿਆਦਾ ਸੁੱਖ ਦਿੱਤਾ ਆ ਕਿ ਅਸੀਂ ਮਤਲਬ ਕਿ ਜਿੰਨੇ ਵੀ ਜੀਅ ਆ ਪਰਿਵਾਰ ਦੇ, ਇੰਨੇ ਵਧੀਆ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਰਲ ਮਿਲ ਕੇ ਆਪਣਾ ਟਾਈਮ ਪਾਸ ਜਿਹੜਾ ਕਰ ਰਹੇ ਹਾਂ, ਟਾਈਮ ਸਫਲ ਵੀ ਕਰ ਰਹੇ ਹਾਂ ਅਤੇ ਬਹੁਤ ਚੰਗਾ ਲੱਗਦਾ ਆ। ਬਾਕੀ ਮੈਂ ਪਹਿਲਾਂ ਵੀ ਇੱਕ ਵਾਰੀ ਸੰਦੀਪ ਹੋਣੀ ਸਾਡੇ ਕੋਲ ਆਏ ਸੀ ਅਤੇ ਇਹ ਗੱਲ ਵਿੱਚ ਮੈਂ ਉਹਨਾਂ ਨੇ ਦੱਸ ਕਹੀ ਸੀਗੀ ਕਿ ਤੁਸੀਂ ਲੋਕਾਂ ਨੂੰ ਜਾਂ ਮਤਲਬ ਜਿਹੜੇ ਤੁਹਾਡੇ ਵਿਊਅਰਸ ਆ ਉਹਨਾਂ ਨੂੰ ਇਹ ਗੱਲ ਦੱਸਿਓ ਕਿ ਜਿੱਦਾਂ ਆਪਾਂ ਤਿੰਨ ਫੈਮਲੀਆਂ ਰਹਿੰਦੀਆਂ ਵਾ ਅਤੇ ਕਿੱਦਾਂ ਐਡਜਸਟਮੈਂਟ ਕਰਦੇ ਆਪਣੇ ਕੰਮ ਨੂੰ ਲੈ ਕੇ, ਘਰ ਦੇ ਕੰਮਾਂ ਨੂੰ ਲੈ ਕੇ। ਉਹਦੇ ਉੱਤੇ ਵੀ ਇੱਕ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ ਕਿ ਸਾਡਾ ਕਿਵੇਂ ਸਾਈਕਲ ਜਿਹੜਾ ਮਤਲਬ ਸਰਕਲ ਚੱਲਦਾ ਆ ਅਤੇ ਆਪਾਂ ਇੰਨੇ ਵਧੀਆ ਤਰੀਕੇ ਨਾਲ ਇੱਕ ਦੂਜੇ ਦੇ ਨਾਲ ਵਧੀਆ ਤਰੀਕੇ ਨਾਲ ਰਹਿ ਪਾ ਰਹੇ ਹਾਂ। ਅਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਘਰ ਦਾ ਵਿਊ ਜਿਹੜਾ ਵਾ ਵਧੀਆ ਲੱਗਾ ਹੋਊਗਾ। ਜੇ ਕਿਤੇ ਨਾ ਕਿਤੇ ਕੁਝ ਨਾ ਕੁਝ ਤੁਹਾਨੂੰ ਵੇਖਣ ਨੂੰ ਅਜੀਬ ਲੱਗੇ ਜਾਂ ਗਲਤ ਲੱਗੇ ਕੁਝ, ਤੇ ਕੋਈ ਗੱਲ ਨਹੀਂ, ਇਗਨੋਰ ਕਰ ਦਿਓ। ਬਾਕੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।